R S S B J P ਦੇ ਜਿਹੜਾ ਸੰਘ ਦਾ ਉਹ ਮਸਲਾ ਚੱਲ ਰਿਹਾ, ਵੀ ਉਹਨਾਂ ਦੇ ਵਿੱਚ ਕੋਈ ਸੁਲ੍ਹਾ ਹੋਣ ਦੀ ਅਜੇ ਗੁੰਜਾਇਸ਼ ਹੈ ਜਾਂ ਅਜੇ ਉਹ ਨਹੀਂ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਵੇਖੋ, ਜਿਹੜਾ RSS ਤੇ ਭਾਰਤੀ ਜਨਤਾ ਪਾਰਟੀ ਦਾ ਮਸਲਾ ਹੈ ਨਾ, ਕੋਈ ਵੱਡਾ ਮਸਲਾ ਨਹੀਂ। ਮੈਂ ਅੱਗੇ ਵੀ ਕਿਹਾ, RSS ਨੂੰ ਜੇ ਸਮਝਣਾ ਨਾ ਤਾਂ ਬਹੁਤ ਸਾਰੀ ਸਟੱਡੀ ਕਰਨੀ ਪਏਗੀ ਤੁਹਾਨੂੰ, ਉਹਨਾਂ ਦੇ ਸੌ ਸਾਲ ਦੇ ਇਤਿਹਾਸ ਤੋਂ ਜਾਣੂ ਹੋਣਾ ਪਵੇਗਾ ਤੁਹਾਨੂੰ, ਉਹਨਾਂ ਦੇ ਗੋਲ ਤੇ ਉਹਨਾਂ ਦੀ ਅਚੀਵਮੈਂਟ ਜਿਹੜੀ ਹੈ।
ਜੀ
ਕਿਉਂਕਿ ਕੋਈ ਵੀ, ਮੇਰਾ ਇੱਕ ਮੰਨਣਾ ਹੈ, ਤੁਸੀਂ ਚਾਹੇ ਕਿਸੇ ਨੂੰ ਵਿਰੋਧੀ ਮੰਨਦੇ ਹੋ, ਚਾਹੇ ਆਪਣਾ ਮੰਨਦੇ ਹੋ, ਤੁਸੀਂ ਜਾਂ ਤਾਂ ਉਹਦੀਆਂ ਲਿਖਤਾਂ ਪੜ੍ਹ ਲਓ ਜਾਂ ਉਹਦੀ ਸੰਗਤ ਕਰ ਲਓ, ਕਿਤੇ ਖੁੱਲ੍ਹ ਜਾਣ ਦਿਓ ਉਹਨੂੰ, ਤਾਂ ਦੋਏ ਸੂਰਤਾਂ 'ਚ ਸਥਿਤੀ ਸਾਫ਼ ਹੋ ਜਾਂਦੀ ਹੈ।
ਜੀ, ਬਿਲਕੁਲ, ਹੂੰ ਜੀ ਜੀ।
ਚਾਹੇ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ, ਬੜਾ ਤੁਹਾਨੂੰ ਲੱਗਦਾ ਕਿ ਯਾਰ ਆਹ ਬੰਦਾ ਮੈਂ ਇਹਨੂੰ ਫੋਲੋ ਕਰਾਂ, ਫਲਾਂ ਕਰਾਂ, ਢਮਕਾਂ ਕਰਾਂ, ਤੁਸੀਂ ਉਹਦੇ ਕੋਲ ਜਾਓਗੇ ਨਾ, ਫਿਰ ਤੁਹਾਨੂੰ ਪਤਾ ਲੱਗੇਗਾ।
ਹੂੰ
ਬਹੁਤ ਸਾਰੇ ਲੋਕ ਕਹਿੰਦੇ ਆ, ਉਹ ਅਰਥ ਵੀ ਕੱਢਿਆ ਨਾ ਇਹਨਾਂ ਚੀਜ਼ਾਂ ਦਾ, ਨਿਚੋੜ ਵੀ ਕੱਢਿਆ ਕਿ ਰੁੱਖ ਤੇ ਮਨੁੱਖ 'ਚ ਇਹ ਫਰਕ ਆ ਕਿ ਮਨੁੱਖ ਦੇ ਜਿੰਨਾ ਲਾਗੇ ਆਈਏ ਓਨਾ ਉਹ ਛੋਟਾ ਹੁੰਦਾ ਜਾਂਦਾ ਤੇ ਰੁੱਖ ਹੈ ਜਿੰਨਾ ਲਾਗੇ ਆਈਏ ਓਨਾ ਵੱਡਾ ਹੁੰਦਾ ਜਾਂਦਾ ਹੈ।
ਛੋਟਾ ਹੋ ਜਾਂਦਾ। ਹੂੰ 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 ਬਿਲਕੁਲ।
ਸੋ ਇਹ ਵੀ ਹੈ ਨਾ ਕਿ ਕਈ ਵਾਰ ਸਾਨੂੰ ਇਉਂ ਲੱਗਦਾ ਕਿ ਯਾਰ ਜਿੱਦਾਂ ਹੁਣ ਮੰਨ ਲਓ ਕਿ ਮੇਰੇ ਪ੍ਰਤੀ ਕਹੇ ਕਿ ਯਾਰ ਇਹ ਬੰਦਾ ਇੱਦਾਂ ਉੱਦਾਂ, ਮੇਰੇ ਕੋਲ ਆ ਕੇ ਬੈਠੇ ਤੇ ਮੈਂ ਉੱਥੇ ਗੱਲਾਂ ਛੇੜ ਲਵਾਂ ਤੀਵੀਆਂ ਦੀਆਂ, ਮੈਂ ਗੱਲਾਂ ਛੇੜ ਲਵਾਂ ਕਿ ਉਹਨੇ ਆਹ ਕਰ ਦਿੱਤਾ, ਉਹਨੇ ਉਹ ਕਰ ਦਿੱਤਾ, ਤੇ ਅਗਲਾ ਕਹੂਗਾ ਗੱਲਾਂ ਤੇ ਇੱਦਾਂ ਦੀਆਂ ਕਰਦੇ ਆ ਕਿ ਜਿਵੇਂ ਬਹੁਤ ਹੁੰਦੇ ਆ, ਤਾਂ ਫਿਰ ਆਪੇ ਪਤਾ ਲੱਗ ਗਿਆ ਮੇਰੀ ਅਸਲੀਅਤ ਦਾ ਕਿ
ਹੂੰ ਹੂੰ ਹਾਂ, ਉਹ ਦੇਬੀ ਸਾਹਿਬ ਦਾ ਵੀ ਇੱਕ ਸ਼ੇਅਰ ਹੈ ਕਿ ਦੇਬੀ ਨੂੰ ਜਾਣਨਾ ਤਾਂ ਮੁਲਾਕਾਤ ਕਰਕੇ ਦੇਖ ਹੈ।
ਬਿਲਕੁਲ ਬਿਲਕੁਲ, ਮੁਲਾਕਾਤ ਕਰਕੇ ਦੇਖ, ਤਾਂ ਮੁਲਾਕਾਤ 'ਚ ਹੀ ਅਸਲੀ ਬੰਦਾ ਹੈ ਨਾ ਜਿਹੜਾ ਤੁਹਾਨੂੰ ਪਤਾ ਲੱਗਦਾ।
ਹੂੰ
ਔਰ ਮੈਂ ਹਮੇਸ਼ਾ ਕਹਿੰਦਾ ਕਿ ਬਾਈ ਯਾਰ ਬੰਦਾ ਤਾਂ ਤੁਹਾਡੀ ਜ਼ੁਬਾਨ ਦੇ ਪਿੱਛੇ ਲੁਕਿਆ ਅਸਲੀ ਬੰਦਾ ਆ, ਜੋ ਸਾਹਮਣੇ ਤੁਰਿਆ ਫਿਰਦਾ ਇਹਦਾ ਕੋਈ ਫਰਕ ਨਹੀਂ ਹੈ।
ਜੀ ਜੀ।
ਤਾਂ ਗੱਲ ਇਹ ਹੈ ਕਿ ਜੇ ਤੁਸੀਂ ਕਿਸੇ ਨੂੰ ਵਿਚਾਰਕ ਵਿਰੋਧੀ ਵੀ ਮੰਨਦੇ ਹੋ ਨਾ, ਉਹਦੇ ਬਾਰੇ ਪੜ੍ਹੋ, ਫਿਰ ਤੁਹਾਨੂੰ ਪਤਾ ਲੱਗਦਾ ਫਿਰ ਹੀ ਤਥਾਤਮਕ ਤੌਰ ਤੇ ਤੁਸੀਂ ਕਹਿ ਲਓ ਕਿ ਕ੍ਰਿਟਿਕ ਵੀ ਬਣਦੇ ਹੋ ਜਾਂ ਕੁਝ ਵੀ ਆ।
ਜੀ,
ਤਾਂ RSS ਨੂੰ ਮਤਲਬ ਕਿ ਜਿੱਦਾਂ ਲੈ ਰਿਹਾ, ਉਹ ਆਪਣੇ ਆਪ 'ਚ ਇੱਕ ਆਜ਼ਾਦ ਮੀਡੀਆ ਗਰੁੱਪ ਹੈ, ਉਹ ਜਿਹੜਾ ਕੁਝ ਮੇਨ ਸਟ੍ਰੀਮ 'ਚੋਂ ਆਇਆ ਬੰਦਿਆਂ ਨੇ ਵੀ ਬਣਾਇਆ, ਕੌਮੀ ਪੱਧਰ ਦੀ ਗੱਲ ਕਰ ਰਿਹਾ, ਪੰਜਾਬ ਦੀ ਨਹੀਂ।
ਜੀ।
ਉਹ ਕਹਿਣਗੇ RSS ਨੇ ਖੋਲ ਦਿਆ ਮੋਰਚਾ, ਵੈਸਾ ਇਹ ਸਭ, ਚਲੋ ਸਭ ਕੁਝ ਚੱਲਦਾ।
ਹੂੰ
ਮੈਂ ਸਮਝਦਾ ਕਿ ਉਹਨਾਂ ਨੇ ਇਤਿਹਾਸ ਨਹੀਂ ਪੜ੍ਹਿਆ। ਰਾਜੀਵ ਗਾਂਧੀ, ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਰਾਜੀਵ ਗਾਂਧੀ ਦੀਆਂ ਜੜ੍ਹਾਂ ਜਮਾਉਣ 'ਚ RSS ਦਾ ਬਹੁਤ ਵੱਡਾ ਯੋਗਦਾਨ ਸੀ,
ਜੀ ਅੱਛਾ।
ਜੋ ਮੁੜ ਕੇ ਦਰਵਾਜ਼ੇ ਖੋਲ੍ਹੇ ਗਏ ਰਾਮ ਮੰਦਿਰ ਦੇ ਅਯੁੱਧਿਆ ਦੇ ਵਿੱਚ, ਇਹ ਸਾਰਾ ਇਹਨਾਂ ਚੀਜ਼ਾਂ ਦਾ ਕਹਿ ਲਓ ਕਿ ਆਪਸ ਦੇ ਵਿੱਚ ਲਿੰਕ ਸੀਗਾ।
ਜੀ।
ਉਸ ਵੇਲੇ RSS ਨੇ ਇਹ ਕਹਿ ਕੇ ਕਿ ਰਾਸ਼ਟਰ ਹਿੱਤ ਜ਼ਰੂਰੀ ਹੈ, ਰਾਜੀਵ ਗਾਂਧੀ ਨੂੰ ਵੋਟਾਂ ਪਵਾਈਆਂ।
ਅੱਛਾ।
ਚਾਰ ਸੌ ਇੱਕ ਸੀਟ ਦਾ ਰਿਕਾਰਡ ਹੈ।
ਜੀ।
ਦੂਜੀ ਚੀਜ਼ ਕਿ K.S. Sudarshan ਹੁੰਦੇ ਸਨ ਆਰ ਐਸ ਚੀਫ, ਉਹਨਾਂ ਵੇਲੇ ਝਗੜਾ ਪਿਆ, ਟਸਲ ਹੋਈ ਇਹਨਾਂ ਦੀ, ਚੱਲਦੀ ਰਹੀ ਚੱਲਦੀ ਰਹੀ।
ਅੱਛਾ।
ਜਦੋਂ ਸ਼ਾਈਨਿੰਗ ਇੰਡੀਆ ਵਾਲੇ ਨਾਅਰੇ ਤੋਂ ਬਾਅਦ ਭਾਜਪਾ ਹਾਰ ਜਾਂਦੀ ਆ, ਉਸ ਤੋਂ ਬਾਅਦ ਖੁੱਲ੍ਹੇ ਰੂਪ 'ਚ K.S. Sudarshan ਨੇ ਮੋਰਚਾ ਖੋਲ੍ਹਿਆ ਸੀਗਾ Atal Bihari Vajpayee ਤੇ ਅਡਵਾਨੀ ਦੇ ਵਿਰੁੱਧ।
ਹੂੰ।
ਤੇ ਤੀਜਾ ਮੌਕਾ ਆ ਹੋ ਗਿਆ। ਤੇ ਦੋਨਾਂ ਮੌਕਿਆਂ ਤੋਂ ਬਾਅਦ ਕੀ ਹੋਇਆ ਕਿ ਸਰਕਾਰਾਂ ਤੇ ਫੇਰ ਬਣਾਈਆਂ ਨੇ ਨਾ।
ਬਿਲਕੁਲ ਬਿਲਕੁਲ।
RSS ਆਪਣੇ ਮਤਲਬ ਕਿ RSS ਦਾ ਜੇ ਤੁਸੀਂ ਦੇਖੋਗੇ ਟਸਲ ਵਾਲਾ ਜਿਹੜਾ ਮਾਮਲਾ ਹੈ ਨਾ, ਉਹ ਸਿਰਫ ਤੇ ਸਿਰਫ ਇੰਨਾ ਹੈ ਕਿ ਇਹ ਪਾਰਟੀ ਹਾਈਜੈਕ ਕਰ ਲਈ ਦੋ ਗੁਜਰਾਤੀਆਂ ਨੇ, ਅਸੀਂ ਇਹਨੂੰ ਵਾਪਸ ਉਸੇ ਹੀ ਸ਼ੇਪ 'ਚ ਲੈ ਕੇ ਆਉਣਾ ਹੈ, ਉਸੇ ਹੀ ਆਤਮਾ ਨੂੰ ਅਸੀਂ ਫਿਰ ਜੀਵਤ ਕਰਨਾ ਜਿਸ ਨੂੰ ਇਹਨਾਂ ਨੇ ਨਿਰਜੀਵ ਕੀਤਾ।
ਜੀ ਜੀ ਜੀ।
ਮਤਲਬ ਕਿ ਬਈ ਸੰਘ ਦੇ ਨਿਸ਼ਠਾਵਾਨ ਕੋਈ ਜਿਹੜਾ ਉਹ ਪ੍ਰਧਾਨ ਹੋਵੇ ਭਾਜਪਾ ਦਾ, ਜੋ ਜਨਰਲ ਸੈਕਟਰੀਆਂ ਦੇ ਅਹੁਦੇ ਆ ਉਹਨਾਂ ਦੇ ਵਿੱਚ ਭਾਜਪਾ ਜਿਹੜੀ ਹੈ ਹਾਵੀ ਹੋਵੇ, ਤੇ ਜਿਹੜਾ ਆ ਬਾਹਰੋਂ ਲਿਆ ਕੇ ਇਹਨਾਂ ਨੇ ਇੱਕ ਸੱਭਿਆਚਾਰ ਸਿਆਸੀ ਤੌਰ ਤੇ ਸ਼ੁਰੂ ਕੀਤਾ ਕਿ ਬਾਹਰੋਂ ਲਿਆ ਕੇ ਇਹਨੂੰ ਮੁੱਖ ਮੰਤਰੀ ਬਣਾ ਦਿੱਤਾ, ਇਹਨੂੰ ਮੰਤਰੀ ਬਣਾ ਦਿੱਤਾ, ਫਲਾਂ ਫਲਾਂ ਕਰ ਦਿੱਤਾ, ਇਹਦੇ ਤੇ ਰੋਕ ਲਾਈ ਜਾਵੇ।
ਜੀ।
ਤੇ ਜਿਹੜੀ ਚੋਣ ਲੜਨੀ ਆ ਉਹ ਰਾਸ਼ਟਰ ਹਿੱਤ ਅੱਗੇ ਰੱਖ ਕੇ, ਨਾ ਕਿ ਇੱਕ ਬੰਦੇ ਦੀ ਬ੍ਰਾਂਡਿੰਗ ਕਰੋ।
ਬਿਲਕੁਲ। ਹੂੰ ਹੂੰ ਹੂੰ।
ਇਹ ਇਹ ਸਾਰੀਆਂ ਚੀਜ਼ਾਂ ਦਾ ਹੀ ਕਿਤੇ ਨਾ ਕਿਤੇ ਰੌਲਾ ਕਲੇਸ਼ ਆ। ਤੇ ਜਿੱਦਾਂ ਮੈਂ ਤੁਹਾਨੂੰ ਅੱਗੇ ਦੋ ਤਿੰਨ ਹਵਾਲੇ ਦੇ ਕੇ ਦੱਸਿਆ ਕਿ ਉਹ ਮਸਲੇ ਹੱਲ ਹੋ ਗਏ, ਵੀ ਹੋ ਜਾਣਗੇ। ਉਹ ਜੇ ਇਹ ਨਹੀਂ ਹੈਗਾ ਕਿ ਇਹਨਾਂ ਦੀਆਂ ਬੰਦੂਕਾਂ ਚੱਲ ਜਾਣੀਆਂ, ਡਾਂਗਾਂ ਚੱਲ ਜਾਣਗੀਆਂ।
ਬਿਲਕੁਲ।
ਇਹਨਾਂ ਦੀ ਕੇਰਲ ਦੇ ਵਿੱਚ
ਇਹ ਰਾਜਨੀਤੀ ਹੈ, ਇਹਨੇ ਹੌਲੀ ਹੌਲੀ ਗੋਲਮੋਲ ਕਰਕੇ ਆ ਜਾਣਾ, ਉੱਥੇ ਹੀ।
ਆ ਜਾਣਾ, ਟਿਕਾਣੇ ਤੇ ਆ ਜਾਣਾ।
ਜੀ ਜੀ।
ਉਹ ਆਂਦੇ ਹੁੰਦੇ ਆ ਜਿੱਥੋਂ ਦੀ ਖੋਤੀ ਭੌਂ ਚੌਂਕੇ ਉੱਥੇ ਆ ਖਲੋਤੀ, ਇਹ ਇਹੀ ਟਿਕਾਣਾ ਹੁੰਦਾ ਇਹਨਾਂ ਦੀ।
ਹੂੰ ਹੂੰ ਹੂੰ।
ਕੇਰਲ ਦੇ ਵਿੱਚ ਹੁਣ ਗਾਂਹ ਜਾ ਕੇ ਮੈਨੂੰ ਲੱਗਦਾ ਕਿ ਕਾਫੀ ਤਗੜੀ ਜਿਹੜੀ ਆ ਮੀਟਿੰਗ ਹੋਣ ਵਾਲੀ ਆ, ਕਈ ਦਿਨ ਚੱਲੇਗਾ ਉੱਥੇ ਸਮਾਗਮ ਇਹਨਾਂ ਦਾ, ਤਾਂ ਉੱਥੇ ਸਭ ਕੁਝ ਜਦ ਤੁਸੀਂ ਵੇਖੋਗੇ ਤਾਂ ਉੱਥੇ ਸਭ ਕੁਝ ਤੁਹਾਨੂੰ ਸੈੱਟ ਨਜ਼ਰ ਆਏਗਾ।
ਜੀ।
ਤੇ ਇਹ ਆ ਕਿ ਠੀਕ ਹੈ, ਟਸਲ ਇਹਨਾਂ ਦੀ ਹੈਗੀ ਹੈ, ਟਸਲ ਬਸ ਇੰਨੀ ਗੱਲ ਨੂੰ ਲੈ ਕੇ ਆ ਕਿ ਇਹ ਦੋ ਬੰਦੇ ਟਿਕਾਣੇ ਤੇ ਆ ਜਾਣ, ਅੱਧੇ ਪਚੱਧੇ ਉਹ ਆਏ ਪਏ ਆ, ਅੱਧੇ ਪਚੱਧੇ ਇਹਨਾਂ ਨੇ ਕਰ ਲੈਣੇ ਆ, ਮੁੜ ਕੇ ਉਹੀ ਕਹੀ ਉਹੀ ਕੁਹਾੜਾ ਬਸ ਚੱਲੀ ਜਾਣਾ ਆ।
ਜੀ। ਗੁਰਮੇਲ ਜੀ ਦਾ ਕਮੈਂਟ ਹੈ, ਪ੍ਰਦੀਪ ਸ਼ਰਮਾ ਜੀ ਯੂ ਐਸ ਏ ਚਲੇ ਗਏ, ਜਸਪਾਲ ਮਾਨ ਸਾਹਿਬ ਕੈਨੇਡਾ ਚਲੇ ਗਏ।
ਨਹੀਂ ਨਹੀਂ ਜੀ, ਕੋਈ
ਤੁਸੀਂ ਥੋੜਾ ਇੰਤਜ਼ਾਰ ਕਰੋ, ਆਪਾਂ ਗੱਲ ਵੀ ਬਣਾਵਾਂਗੇ, ਸਭ ਕੁਝ ਵਧੀਆ ਹੋਣ ਵਾਲਾ ਹੈ, ਹੌਲੀ ਹੌਲੀ ਸਭ ਚੀਜ਼ਾਂ ਆਪਾਂ ਸੈੱਟ ਕਰ ਲੈਣੀਆਂ ਨੇ।
ਕੋਈ ਨਹੀਂ ਜੀ, ਕਿਸੇ ਦਿਨ ਮਿਲਾ ਦਿਆਂਗੇ ਤੁਹਾਨੂੰ, ਫੇਰ ਮਿਲਾ ਦਿਆਂਗੇ। ਹਾਂਜੀ ਜੀ ਜੀ, ਉਹ ਉਹਨਾਂ ਨੂੰ ਵੀ ਮਿਲਾ ਦਿਆਂਗੇ ਕਿਸੇ ਦਿਨ, ਬੁਲਾ ਲਵਾਂਗੇ ਤੁਹਾਨੂੰ, ਜੇ ਤੁਸੀਂ ਉਧਰੇ ਨਾ ਇੱਥੇ ਬੁਲਾ ਲਵਾਂਗੇ ਉਹਨਾਂ ਨੂੰ ਕਿਸੇ ਦਿਨ, ਫੇਰ ਮਿਲਾ ਦਿਆਂਗੇ ਤੁਹਾਨੂੰ।
ਮਿੰਟੂ ਜੀ। ਜੀ ਜੀ ਜੀ।
ਇਹ ਦੱਸਿਆ ਤੇ ਹੈ ਕਿ ਵਾਰ-ਵਾਰ ਇਹਨਾਂ ਚੀਜ਼ਾਂ ਨੂੰ ਆਪਾਂ ਨਾ ਦੁਹਰਾਈਏ ਕਿ ਠੀਕ ਹੈ, ਇਹ ਪਾਰਟ ਹੈ ਜ਼ਿੰਦਗੀ ਦਾ। ਤੇ ਤੁਸੀਂ ਦੇਖੋ ਬੱਸ 'ਚ ਠੀਕ ਆ, ਰੋਜ਼ ਵੇਖਦੇ ਹੋ ਕਿ ਯਾਰ ਫਲਾਣਾ ਕੰਡਕਟਰ ਹੈ ਟਿਕਟਾਂ ਕੱਟਣ ਵਾਲਾ, ਅਚਾਨਕ ਇੱਕ ਦਿਨ ਉਹ ਹਟ ਕੇ ਦੂਜੀ ਬੱਸ ਤੇ ਦੂਜੇ ਰੂਟ ਤੇ ਚਲਾ ਜਾਂਦਾ।
ਜੀ।
ਕੀ ਤੁਸੀਂ ਤੁਸੀਂ ਉਧਰ ਕਹਿੰਦੇ ਕਿ ਯਾਰ ਨਹੀਂ, ਮੈਂ ਬੱਸ ਤੇ ਨਹੀਂ ਚੜ੍ਹਨਾ?
ਬੱਸ ਚੜ੍ਹਨਾ ਬੰਦ ਕਰ ਦਿੰਦੇ।
ਤੁਹਾਡਾ ਮਕਸਦ ਬੱਸ ਤੇ ਚੜ੍ਹਨ ਦਾ ਹੈ।
ਹੂੰ।
ਤਾਂ ਇਹੀ ਹੈ ਕਿ ਠੀਕ ਹੈ, ਕੰਡਕਟਰ ਨਾਲ ਲਗਾਅ ਹੋ ਜਾਂਦਾ, ਡਰਾਈਵਰ ਨਾਲ ਆਪਣਾ ਹੁੰਦਾ ਸੁਭਾਅ ਤੋਂ ਆਪਾਂ ਨੂੰ ਚੰਗਾ ਲੱਗਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਡਰਾਈਵਰ ਕੰਡਕਟਰ ਵੀ ਇਦਾਂ ਹੀ ਤੁਹਾਨੂੰ ਸਫ਼ਰ ਵਧੀਆ ਕਰਾ ਦਿਆ ਕਰਨਗੇ।
ਜੀ, ਆਪਾਂ ਹੌਲੀ ਹੌਲੀ ਇਸ ਬੱਸ ਨੂੰ ਵਧੀਆ ਸਮਤਲ ਤਰੀਕੇ ਨਾਲ ਚਲਾਵਾਂਗੇ। ਜੇ R S S B J P ਦੇ ਜਿਹੜਾ ਸੰਘ ਦਾ ਉਹ ਮਸਲਾ ਚੱਲ ਰਿਹਾ, ਵੀ ਉਹਨਾਂ ਦੇ ਵਿੱਚ ਕੋਈ ਸੁਲ੍ਹਾ ਹੋਣ ਦੀ ਅਜੇ ਗੁੰਜਾਇਸ਼ ਹੈ ਜਾਂ ਅਜੇ ਉਹ ਨਹੀਂ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਦੇਖੋ, ਜਿਹੜਾ R S S ਤੇ ਭਾਰਤੀ ਜਨਤਾ ਪਾਰਟੀ ਦਾ ਮਸਲਾ ਹੈ ਨਾ, ਕੋਈ ਵੱਡਾ ਮਸਲਾ ਨਹੀਂ। ਮੈਂ ਅੱਗੇ ਵੀ ਕਿਹਾ, R S S ਨੂੰ ਜੇ ਸਮਝਣਾ ਨਾ ਤਾਂ ਬਹੁਤ ਸਾਰੀ ਸਟੱਡੀ ਕਰਨੀ ਪਏਗੀ ਤੁਹਾਨੂੰ, ਉਹਨਾਂ ਦੇ ਸੌ ਸਾਲ ਦੇ ਇਤਿਹਾਸ ਤੋਂ ਜਾਣੂ ਹੋਣਾ ਪਵੇਗਾ ਤੁਹਾਨੂੰ, ਉਹਨਾਂ ਦੇ ਗੋਲ ਤੇ ਉਹਨਾਂ ਦੀ ਅਚੀਵਮੈਂਟ ਜਿਹੜੀ ਹੈ।
ਜੀ।
ਕਿਉਂਕਿ ਕੋਈ ਵੀ, ਮੇਰਾ ਇੱਕ ਮੰਨਣਾ ਹੈ, ਤੁਸੀਂ ਚਾਹੇ ਕਿਸੇ ਨੂੰ ਵਿਰੋਧੀ ਮੰਨਦੇ ਹੋ, ਚਾਹੇ ਆਪਣਾ ਮੰਨਦੇ ਹੋ, ਤੁਸੀਂ ਜਾਂ ਤਾਂ ਉਹਦੀਆਂ ਲਿਖਤਾਂ ਪੜ੍ਹ ਲਓ ਜਾਂ ਉਹਦੀ ਸੰਗਤ ਕਰ ਲਓ, ਕਿਤੇ ਖੁੱਲ੍ਹ ਜਾਣ ਦਿਓ ਉਹਨੂੰ, ਤਾਂ ਦੋਏ ਸੂਰਤਾਂ 'ਚ ਸਥਿਤੀ ਸਾਫ਼ ਹੋ ਜਾਂਦੀ ਆ।
ਜੀ। ਬਿਲਕੁਲ। ਹੂੰ। ਜੀ ਜੀ।
ਚਾਹੇ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ, ਬੜਾ ਤੁਹਾਨੂੰ ਲੱਗਦਾ ਕਿ ਯਾਰ ਆਹ ਬੰਦਾ, ਮੈਂ ਇਹਨੂੰ ਫੋਲੋ ਕਰਾਂ, ਫਲਾਂ ਕਰਾਂ, ਢਮਕਾਂ ਕਰਾਂ, ਤੁਸੀਂ ਉਹਦੇ ਕੋਲ ਜਾਓਗੇ ਨਾ, ਫਿਰ ਤੁਹਾਨੂੰ ਪਤਾ ਲੱਗੇਗਾ।
ਹੂੰ।
ਬਹੁਤ ਸਾਰੇ ਲੋਕ ਕਹਿੰਦੇ ਆ, ਉਹ ਅਰਥ ਵੀ ਕੱਢਿਆ ਨਾ ਇਹਨਾਂ ਚੀਜ਼ਾਂ ਦਾ, ਨਿਚੋੜ ਵੀ ਕੱਢਿਆ ਕਿ ਰੁੱਖ ਤੇ ਮਨੁੱਖ 'ਚ ਇਹ ਫਰਕ ਆ ਕਿ ਮਨੁੱਖ ਦੇ ਜਿੰਨਾ ਲਾਗੇ ਆਈਏ ਓਨਾ ਉਹ ਛੋਟਾ ਹੁੰਦਾ ਜਾਂਦਾ ਤੇ ਰੁੱਖ ਹੈ ਜਿੰਨਾ ਲਾਗੇ ਆਈਏ ਓਨਾ ਵੱਡਾ ਹੁੰਦਾ ਜਾਂਦਾ ਹੈ।
ਛੋਟਾ ਹੋ ਜਾਂਦਾ। ਹੂੰ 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 ਬਿਲਕੁਲ।
ਸੋ ਇਹ ਵੀ ਹੈ ਨਾ ਕਿ ਕਈ ਵਾਰ ਸਾਨੂੰ ਇਉਂ ਲੱਗਦਾ ਕਿ ਯਾਰ ਜਿੱਦਾਂ ਹੁਣ ਮੰਨ ਲਓ ਕਿ ਮੇਰੇ ਪ੍ਰਤੀ ਕਹੇ ਕਿ ਯਾਰ ਇਹ ਬੰਦਾ ਇੱਦਾਂ ਉੱਦਾਂ, ਮੇਰੇ ਕੋਲ ਆ ਕੇ ਬੈਠੇ ਤੇ ਮੈਂ ਉੱਥੇ ਗੱਲਾਂ ਛੇੜ ਲਵਾਂ ਤੀਵੀਆਂ ਦੀਆਂ, ਮੈਂ ਗੱਲਾਂ ਛੇੜ ਲਵਾਂ ਕਿ ਉਹਨੇ ਆਹ ਕਰ ਦਿੱਤਾ, ਉਹਨੇ ਉਹ ਕਰ ਦਿੱਤਾ ਤੇ।
ਹੂੰ ਹੂੰ।